MLA ਅਨਮੋਲ ਗਗਨ ਮਾਨ ਨੇ ਜਿਹੜੇ ਚੁਟਕੀਆਂ ਦੇ ਨਾਲ MSP ਦੀ ਗੱਲ ਕਰਦੇ ਸੀ, ਉਹਨਾਂ ਦੀ ਮੰਡੀ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਦਾਂ ਦੀਆਂ ਤਿਆਰੀਆਂ ਜਿਹੜੇ MLA ਅਨਮੋਲ ਗਗਨ ਮਾਨ ਨੇ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਕੀਤੀਆਂ। ਅਸੀਂ ਪੂਰੀ ਮੰਡੀ ਘੁੰਮ ਕੇ ਦੇਖੀਏ, ਕਿਤੇ ਵੀ ਜਿਹੜਾ ਹਜੇ ਤੱਕ ਪਾਣੀ ਦਾ ਪ੍ਰਬੰਧ ਨਹੀਂ ਹੋ ਸਕਿਆ। ਕਿਸਾਨ ਨੇ ਆਪਣੀ 6 ਮਹੀਨਿਆਂ ਦੀ ਕਮਾਈ ਲੈ ਕੇ ਪਹੁੰਚਣਗੇ। ਇਹ ਆ ਉਹ ਤਸਵੀਰਾਂ ਨੇ। ਇੱਕ ਪਾਸੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਜਿਹੜਾ ਪੰਜਾਬ ਸਰਕਾਰ ਹੈ ਉਹ ਕਿਸਾਨਾਂ ਦੇ ਹਿਤੈਸ਼ੀ ਹੈ। MLA ਅਨਮੋਲ ਗਗਨ ਮਾਨ ਦੀ ਤਾਰੀਫ ਕਰਨੀ ਬਣਦੀ ਹੈ ਕਿ ਪ੍ਰਬੰਧ ਬਹੁਤ ਚੰਗੇ ਕੀਤੇ ਗਏ ਨੇ। ਕਿਤੇ ਵੀ ਜਿਹੜੀ ਪਾਣੀ ਦੀ ਸੁਵਿਧਾ ਸਾਨੂੰ ਹਲੇ ਤੱਕ ਤਾਂ ਜਿਹੜੀ ਆ ਉਹ ਦਿਖਾਈ ਨਹੀਂ ਦਿੱਤੀ ਵੀ ਕਿਤੇ ਜਿਹੜੀ ਕਿਸਾਨਾਂ ਦੇ ਵਾਸਤੇ ਪਾਣੀ ਦਾ ਜਿਹੜੀ ਸੁਵਿਧਾ ਕੀਤੀ ਹੋਵੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਖੜੇ ਆ ਖਰੜ ਦੀ ਦਾਣਾ ਮੰਡੀ ਦੇ ਵਿੱਚ। ਪੰਜਾਬ ਸਰਕਾਰ ਦੇ ਵੱਲੋਂ 1 ਅਪ੍ਰੈਲ ਤੋਂ ਜਿਹੜੀ ਪੰਜਾਬ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਹੈ ਉਹ ਸ਼ੁਰੂ ਕਰ ਦਿੱਤੀ ਗਈ ਆ। ਜਿਹੜੀਆਂ ਥਾਵਾਂ ਤੇ ਜਿਹੜੀ ਕਣਕ ਦੀ ਵਢਾਈ ਆ, ਕਟਾਈ ਆ, ਉਹ ਸ਼ੁਰੂ ਹੋ ਗਈ ਆ, ਤਾਂ ਉੱਥੇ ਮੰਡੀਆਂ ਦੇ ਵਿੱਚ ਵੀ ਕਣਕ ਆ ਚੁੱਕੀ ਆ। ਪਰ ਜਿਹੜਾ ਖਰੜ ਮੰਡੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਜਿੱਥੇ ਹਲੇ ਤੱਕ ਜਿਹੜੀ ਫਸਲ ਹੈ ਉਹ ਨਹੀਂ ਪਹੁੰਚੀ ਆ, ਪਰ ਤਿਆਰੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਇੱਕ ਪਾਸੇ ਜਿਹੜਾ ਆ ਤੁਸੀਂ ਤਿਆਰੀਆਂ ਪੂਰੀਆਂ ਦੇਖ ਸਕਦੇ ਹੋ ਕਿ ਜਿਹੜੀਆਂ ਤਿਆਰੀਆਂ ਹੋ ਚੁੱਕੀਆਂ ਨੇ, ਜਿਹੜੇ ਝਰਨੇ ਨੇ ਉਹ ਵੀ ਲਿਆ ਕੇ ਇੱਥੇ ਖੜੇ ਕਰ ਦਿੱਤੇ ਗਏ ਨੇ ਤਾਂ ਕਿ ਜਿਹੜੀ ਕਿਸਾਨਾਂ ਨੂੰ ਕੋਈ ਵੀ ਦਿੱਕਤ ਹੈ, ਪਰੇਸ਼ਾਨੀ ਆ, ਉਹ ਨਾ ਆਵੇ ਤੇ ਜਿਹੜੀ ਸੁਚੱਜੇ ਢੰਗ ਦੇ ਨਾਲ ਜਿਹੜੀ ਕਣਕ ਦੀ ਤੁਲਾਈ ਆ ਉਹ ਹੋ ਸਕੇ। ਤਾਂ ਤਿਆਰੀਆਂ ਜਿਹੜੀਆਂ ਸਰਕਾਰ ਦੇ ਵੱਲੋਂ ਮੁਕੰਮਲ ਕਰ ਲਈਆਂ ਗਈਆਂ। ਉਹਨਾਂ ਦੇ ਵੱਲੋਂ ਵੱਡੇ ਵੱਡੇ ਜਿਹੜੇ ਦਾਅਵੇ ਨੇ ਉਹ ਕੀਤੇ ਜਾ ਰਹੇ ਨੇ ਕਿ ਜਿਹੜੀ 1 ਤਰੀਕ ਤੋਂ ਖਰੀਦ ਹੈ, ਸਰਕਾਰੀ ਖਰੀਦ ਹੈ, ਉਹ ਸ਼ੁਰੂ ਹੋ ਚੁੱਕੀ ਆ। ਹਾਲਾਂਕਿ ਜਿਹੜੀਆਂ ਕੁਝ ਐਡਵਾਈਜ਼ਰੀਆਂ ਨੇ ਉਹ ਵੀ ਕਿਸਾਨਾਂ ਨੂੰ ਜਾਰੀ ਕੀਤੀਆਂ ਗਈਆਂ ਨੇ। ਕਈ ਥਾਵਾਂ ਤੇ ਜਿਹੜੀ ਸ਼ਾਮ 7 ਵਜੇ ਤੋਂ ਸਵੇਰੇ 10 ਵਜੇ ਤੱਕ ਜਿਹੜੀ ਕਣਕ ਦੀ ਕਟਾਈ ਆ ਉਹ ਰੋਕ ਦਿੱਤੀ ਗਈ ਆ। ਕਈ ਥਾਵਾਂ ਤੇ ਸ਼ਾਮ 7 ਵਜੇ ਤੋਂ ਸਵੇਰੇ 8 ਵਜੇ ਤੱਕ ਕਣਕ ਦੀ ਕਟਾਈ ਰੋਕੀ ਗਈ ਆ ਤਾਂ ਕਿ ਜਿਹੜੀ ਕਣਕ ਦੇ ਵਿੱਚ ਨਮੀ ਆਉਂਦੀ ਆ, ਮੋਇਸਚਰ ਆਉਂਦਾ, ਉਹ ਨਾ ਆਵੇ। ਇਸ ਕਰਕੇ ਜਿਹੜੀ ਆ ਇਹ ਜਿਹੜੇ ਰੋਕਥਾਮ ਆ, ਇਹ ਪਾਬੰਦੀ ਆ ਲਗਾਈ ਗਈ ਆ। ਪਰ ਕਾਫੀ ਜਿਹੜੇ ਕਿਸਾਨ ਨੇ ਉਹਨਾਂ ਦੇ ਵੱਲੋਂ ਇਸ ਤੇ ਇਤਰਾਜ਼ ਵੀ ਜਤਾਇਆ ਗਿਆ ਹੈ। ਤਾਂ ਖਰੜ ਦੀ ਦਾਣਾ ਮੰਡੀ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇੱਕ ਪਾਸੇ ਜਿਹੜੀ ਪੂਰਾ ਖਾਲੀ ਪਈ ਮੰਡੀ ਆ, ਪਰ ਦੂਜੇ ਪਾਸੇ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਸਫਾਈ ਦੇ ਜਿਹੜੇ ਪੂਰੇ ਪ੍ਰਬੰਧ ਨੇ ਉਹ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਗਏ ਨੇ। ਤੁਸੀਂ ਜਿਹੜੀਆਂ ਖਰੜ ਜਿੱਥੋਂ MLA ਅਨਮੋਲ ਗਗਨ ਮਾਨ ਨੇ ਜਿਹੜੇ ਚੁਟਕੀਆਂ ਦੇ ਨਾਲ MSP ਦੀ ਗੱਲ ਕਰਦੇ ਸੀ, ਜਿਹੜੇ ਕਹਿੰਦੇ ਸੀ ਕਿ ਅਸੀਂ ਆਪਣੀ ਸਰਕਾਰ ਆਉਣ ਤੇ ਹਰ ਫਸਲ ਤੇ MSP ਦੇਵਾਂਗੇ, ਅੱਜ ਉਹਨਾਂ ਦੀ ਮੰਡੀ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਦਾਂ ਦੀਆਂ ਤਿਆਰੀਆਂ ਜਿਹੜੇ MLA ਅਨਮੋਲ ਗਗਨ ਮਾਨ ਨੇ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਕੀਤੀਆਂ। ਇਸੇ ਹਲਕੇ ਦੇ ਵਿੱਚ ਰਹਿੰਦੇ ਆ, ਇਸੇ ਸ਼ਹਿਰ ਦੇ ਵਿੱਚ ਰਹਿੰਦੇ ਆ। ਖਰੜ ਸ਼ਹਿਰ ਦੀ ਇਹ ਦਾਣਾ ਮੰਡੀ ਹੈ ਜਿੱਥੇ ਨਾਲ ਲੱਗਦੇ ਪਿੰਡਾਂ ਦੀ ਜਿਹੜੀ ਕਿਸਾਨ ਨੇ ਆਪਣੀ ਫਸਲ ਲੈ ਕੇ ਇੱਥੇ ਪਹੁੰਚਣਗੇ। ਤਾਂ ਇਹ ਜਿਹੜੀਆਂ ਤਿਆਰੀਆਂ ਨੇ ਇੱਥੇ ਹੋਈਆਂ। ਹਾਲਾਂਕਿ ਅਸੀਂ ਪੂਰੀ ਮੰਡੀ ਘੁੰਮ ਕੇ ਦੇਖੀਏ, ਕਿਤੇ ਵੀ ਜਿਹੜਾ ਹਜੇ ਤੱਕ ਪਾਣੀ ਦਾ ਪ੍ਰਬੰਧ ਨਹੀਂ ਹੋ ਸਕਿਆ। ਕਿਤੇ ਵੀ ਪਾਣੀ ਦਾ ਜਿਹੜਾ ਪ੍ਰਬੰਧ ਆ ਉਹ ਨਹੀਂ ਹੈ। ਜੇਕਰ ਲੈਟਰਿਨ ਬਾਥਰੂਮਾਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਜਿਹੜੇ ਉਹ ਇੱਕ ਜਗ੍ਹਾ ਬਣੇ ਹੋਏ ਨੇ। ਹਾਲਾਂਕਿ ਇੱਥੇ ਕਿਸਾਨਾਂ ਦੀ ਗਿਣਤੀ ਕਾਫੀ ਹੁੰਦੀ ਹੈ, ਕਿਉਂਕਿ ਆਲੇ ਦੁਆਲੇ ਦੇ ਪਿੰਡ ਜਿਹੜੇ ਨੇ ਉਹ ਕਾਫੀ ਲੱਗਦੇ ਆ। ਤਾਂ ਇਹ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਇਹ ਖਰੜ ਦਾਣਾ ਮੰਡੀ ਦੀਆਂ ਦਿਖਾ ਰਹੇ ਹਾਂ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਪੁਖਤਾ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ। ਪ੍ਰਬੰਧਾਂ ਦੀ ਜਿਹੜੀ ਤੁਹਾਨੂੰ ਤਸਵੀਰ ਆ ਇੱਕ ਦਿਖਾ ਰਹੇ ਹਾਂ, ਜਿੱਥੇ ਕੁਝ ਦਿਨਾਂ ਦੇ ਵਿੱਚ ਜਿਹੜੇ ਕਿਸਾਨ ਨੇ ਆਪਣੀ 6 ਮਹੀਨਿਆਂ ਦੀ ਕਮਾਈ ਲੈ ਕੇ ਪਹੁੰਚਣਗੇ। ਇਹ ਆ ਉਹ ਤਸਵੀਰਾਂ ਨੇ। ਇੱਕ ਪਾਸੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਜਿਹੜਾ ਪੰਜਾਬ ਸਰਕਾਰ ਹੈ ਉਹ ਕਿਸਾਨਾਂ ਦੇ ਹਿਤੈਸ਼ੀ ਹੈ, ਕਿਸਾਨਾਂ ਦੇ ਲਈ ਜਿਹੜੀ ਕੋਈ ਵੀ ਦਿੱਕਤ ਨਾ ਆਵੇ, ਇਸ ਚੀਜ਼ ਦਾ ਜਿਹੜਾ ਪੂਰਾ ਪ੍ਰਬੰਧ ਕੀਤਾ ਗਿਆ। ਮੰਡੀਆਂ ਦੇ ਵਿੱਚ ਸਰਕਾਰੀ ਖਰੀਦ ਆ ਜਿਹੜੀ ਉਹ ਵੀ 1 ਤਰੀਕ ਤੋਂ ਸ਼ੁਰੂ ਕੀਤੀ ਗਈ ਆ। ਕਟਾਈ ਦੀ ਜਿਹੜੀ ਤਰੀਕ ਹੈ ਉਹ ਵੀ 1 ਤਰੀਕ ਤੋਂ ਸ਼ੁਰੂ ਹੋਣ ਵਾਲੀ ਸੀਗੀ। ਹਾਲਾਂਕਿ ਹੁਣ ਤੱਕ ਹਜੇ ਫਸਲ ਹੈ ਜਿਹੜੀ ਮੰਡੀ ਦੇ ਵਿੱਚ ਨਹੀਂ ਪਹੁੰਚੀ ਹੈ। ਪੂਰੀ ਮੰਡੀ ਜਿਹੜੀ ਆ ਉਹ ਖਾਲੀ ਪਈ ਆ। ਦਾਣਾ ਮੰਡੀ ਖਰੜ ਦੀਆਂ ਤਸਵੀਰਾਂ ਨੇ, ਪਰ ਪੰਜਾਬ ਸਰਕਾਰ ਦੀ ਦਾਤ ਦੇਣੀ ਹੋਵੇਗੀ ਕਿ ਜਿਹੜੇ ਪ੍ਰਬੰਧ ਨੇ ਉਹ ਬਹੁਤ ਚੰਗੇ ਕੀਤੇ ਗਏ ਨੇ। MLA ਅਨਮੋਲ ਗਗਨ ਮਾਨ ਦੀ ਤਾਰੀਫ ਕਰਨੀ ਬਣਦੀ ਹੈ ਕਿ ਪ੍ਰਬੰਧ ਬਹੁਤ ਚੰਗੇ ਕੀਤੇ ਗਏ ਨੇ। ਕਿਤੇ ਵੀ ਜਿਹੜੀ ਪਾਣੀ ਦੀ ਸੁਵਿਧਾ ਸਾਨੂੰ ਹਲੇ ਤੱਕ ਤਾਂ ਜਿਹੜੀ ਆ ਉਹ ਦਿਖਾਈ ਨਹੀਂ ਦਿੱਤੀ ਵੀ ਕਿਤੇ ਜਿਹੜੀ ਕਿਸਾਨਾਂ ਦੇ ਵਾਸਤੇ ਪਾਣੀ ਦਾ ਜਿਹੜੀ ਸੁਵਿਧਾ ਕੀਤੀ ਹੋਵੇ, ਪਾਣੀ ਦਾ ਜਿਹੜਾ ਪ੍ਰਬੰਧ ਕੀਤਾ ਹੋਵੇ। ਜੇ ਇੱਕ ਪਾਸੇ ਅਸੀਂ ਬਾਥਰੂਮ ਦੇਖ ਕੇ ਆਏ ਹਾਂ, ਉਹ ਵੀ ਇੱਕ ਪਾਸੇ ਬਣੇ ਹੋਏ ਨੇ, ਉੱਥੇ ਵੀ ਜ਼ਿਆਦਾ ਕੋਈ ਪ੍ਰਬੰਧ ਨਹੀਂ ਹੈਗਾ। ਪਰ ਅਨਮੋਲ ਗਗਨ ਮਾਨ ਜਿਹੜੇ ਮੈਡਮ MLA ਨੇ, ਇੱਥੋਂ ਵਿਧਾਇਕ ਨੇ, ਉਹਨਾਂ ਦੇ ਵੱਲੋਂ ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀ ਕਿ ਅਸੀਂ ਕਿਸਾਨਾਂ ਨੂੰ MSP ਦੇਵਾਂਗੇ, ਅਸੀਂ ਕਿਸਾਨਾਂ ਦੇ ਹੱਕ 'ਚ ਖੜਾਂਗੇ। ਪਰ ਅੱਜ ਜਿਹੜੀਆਂ ਤਸਵੀਰਾਂ ਇਹ ਸਾਫ਼ ਕਰਦੀਆਂ ਨੇ ਕਿ ਜਿਹੜੀ ਅਨਮੋਲ ਗਗਨ ਮਾਨ ਨੇ, ਮੈਡਮ MLA ਨੇ, ਉਹਨਾਂ ਨੇ ਕਿੰਨੇ ਕੁ ਪ੍ਰਬੰਧ ਇੱਥੇ ਕਰਵਾਏ ਨੇ। ਤਾਂ ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਦਾਣਾ ਮੰਡੀ ਖਰੜ ਦੀਆਂ ਦਿਖਾ ਰਹੇ ਹਾਂ, ਜਿੱਥੇ ਪੂਰੇ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਕੀਤੇ ਗਏ ਨੇ। ਸਰਕਾਰ ਹੈ ਜਿਹੜੀ ਉਹ ਕਿਸਾਨਾਂ ਦੀ ਵੇਟ ਕਰ ਰਹੀ ਹੈ ਕਿ ਕਿਸਾਨ ਕਦੋਂ ਆਪਣੀ ਫਸਲ ਕੱਟਦੇ ਆ, ਕਦੋਂ ਇਸ ਮੰਡੀ ਦੇ ਵਿੱਚ ਲਿਆ ਕੇ ਸਿੱਟਦੇ ਆ, ਕਦੋਂ ਜਿਹੜੀ ਉਹਨਾਂ ਦੀ ਤਲਾਈ ਹੁੰਦੀ ਹੈ, ਕਦੋਂ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪੈਂਦੇ ਨੇ। ਇਸ ਚੀਜ਼ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ। ਕਿਸਾਨਾਂ ਦੀ ਜਿਹੜੀ ਹੈ ਉਹ ਬੇਸਬਰੀ ਦੇ ਨਾਲ ਇੰਤਜ਼ਾਰ ਹੋ ਰਿਹਾ, ਇੱਥੇ ਵੇਟਿੰਗ ਹੋ ਰਹੀ ਹੈ ਉਹਨਾਂ ਦੀ ਕਿ ਕਿਸਾਨ ਇੱਥੇ ਆਉਣ। ਪੂਰਾ ਸਾਫ਼ ਸਫਾਈ ਦਾ ਜਿਹੜਾ ਪ੍ਰਬੰਧ ਕੀਤਾ ਗਿਆ, ਪਾਣੀ ਦਾ ਪੁਖਤਾ ਪ੍ਰਬੰਧ ਕੀਤਾ ਗਿਆ, ਆਉਣ ਵਾਲੇ ਕਿਸਾਨਾਂ ਨੂੰ ਕੋਈ ਵੀ ਦਿੱਕਤ ਨਾ ਹੋਵੇ ਉਸ ਚੀਜ਼ ਦਾ ਜਿਹੜੇ ਖਾਸ ਇੱਥੇ ਪ੍ਰਬੰਧ ਹੈ ਉਹ ਮੁਹੱਈਆ ਕਰਵਾਇਆ ਗਿਆ, ਪ੍ਰਬੰਧ ਕੀਤਾ ਗਿਆ। ਤਸਵੀਰਾਂ ਸਿੱਧੀਆਂ ਖਰੜ ਦਾਣਾ ਮੰਡੀ ਤੋਂ। ਅਨਾਜ ਮੰਡੀ ਖਰੜ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ। ਤਾਂ ਹੁਣ ਕਿਸਾਨਾਂ ਦਾ ਮੈਂ ਤੁਹਾਨੂੰ ਕਿਹਾ ਸੀ ਕਿ ਸਰਕਾਰ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਆ, ਤਾਂ ਕਿਸਾਨਾਂ ਦੇ ਲਈ ਜਿਹੜਾ ਬਾਥਰੂਮ ਲੈਟਰੀਨਾਂ ਦਾ ਉਹ ਵੀ ਖਾਸ ਪ੍ਰਬੰਧ ਕੀਤਾ ਹੋਇਆ, ਦਿਖਾਉਂਦੇ ਆ ਤੁਹਾਨੂੰ। ਤਾਂ ਇਹ ਜਿਹੜੇ ਹਾਲਾਤ ਨੇ ਇਹ ਬਾਥਰੂਮ ਦੇ ਨੇ, ਇਹ ਸਰਕਾਰੀ ਜਿਹੜੇ ਬਾਥਰੂਮ ਬਣਾਏ ਹੋਏ ਨੇ ਇੱਥੇ। ਹਾਲਾਂਕਿ ਸਾਡਾ ਖੜਨ ਨੂੰ ਦਿਲ ਨਹੀਂ ਕਰਦਾ ਇੱਥੇ, ਕਿਉਂਕਿ ਸਮੈਲ ਗੱਲ ਕਰੀਏ ਕਿ ਆਹ ਦੇਖੋ, ਆਹ ਹਾਲਾਤ ਨੇ ਇੱਥੇ ਦੇ, ਆਹ ਬਾਥਰੂਮਾਂ ਦੇ ਤੇ ਆਹ ਹਾਲ ਨੇ ਦਰਵਾਜ਼ਿਆਂ ਦੇ। ਇਹ ਜਿਹੜੇ ਸਰਕਾਰੀ ਨਗਰ ਨਿਗਮ ਦੇ ਬਾਥਰੂਮ ਨੇ, ਆਹ ਹਾਲ ਨੇ ਦਰਵਾਜ਼ਿਆਂ ਦੇ। ਆਹ ਦੇਖੋ, ਆ ਬੋਰੀਆਂ ਬੰਨ੍ਹ ਕੇ ਜਿਹੜਾ ਕਿਸਾਨਾਂ ਨੇ ਇੱਥੇ ਕੰਮ ਚਲਾਉਣਾ ਏ, ਹਨਾ, ਉਹ 6 ਮਹੀਨਿਆਂ ਬਾਅਦ ਉਹਨਾਂ ਨੇ ਆਉਣਾ। ਤਾਂ ਆਹ ਹਾਲਾਤ ਨੇ, ਜੇ ਤੁਸੀਂ ਆ ਅੰਦਰ ਦੇਖੋਗੇ ਤਾਂ ਅੰਦਰ ਦੇ ਹਾਲਾਤ ਦੇਖੋ ਕੀ ਨੇ, ਕਿੱਥੇ ਜਿਹੜਾ ਆ ਹਾਲਾਤਾਂ ਦੇ ਵਿੱਚ ਉਹਨਾਂ ਕਿਸਾਨਾਂ ਨੇ ਆ ਕੇ ਜਿਹੜਾ ਆਪਣਾ ਕਿਰਿਆ ਕਰਨੀ ਆ। ਤਾਂ ਆ ਹਾਲਾਤ ਨੇ ਬਾਥਰੂਮਾਂ ਦੇ, ਇੱਧਰ ਆ ਬਣੇ ਹੋਏ ਨੇ। ਤਾਂ ਆ ਥੱਲੇ ਸਫਾਈ ਦੇਖੋ ਕਿੰਨੀ ਸੋਹਣੀ ਹੋਈ ਹੋਈ ਆ। ਆ ਦਰਵਾਜ਼ੇ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇੱਕ ਕਹਿੰਦੇ ਬਾਥਰੂਮ ਇੱਥੇ ਹੋਰ ਨੇ, ਕਿਸਾਨਾਂ ਦਾ ਪੂਰੀ ਬੇਸਬਰੀ ਦੇ ਨਾਲ ਇੰਤਜ਼ਾਰ ਹੈ। ਤਾਂ ਤੁਸੀਂ ਆ ਸਫਾਈ ਦੇਖ ਸਕਦੇ ਹੋ ਇੱਥੇ ਦੀ। ਇਹ ਜਿਹੜੇ ਬਾਥਰੂਮ ਬਣੇ ਹੋਏ ਨੇ, ਇਹ ਖਰੜ ਦਾਣਾ ਮੰਡੀ ਦੇ ਬਾਥਰੂਮ ਨੇ। ਬਾਥਰੂਮਾਂ ਦੇ ਇਹ ਹਾਲਾਤ ਨੇ, ਥੱਲਿਓਂ ਜਿਹੜੀ ਆ ਉਹ ਟਾਈਲਾਂ ਟੁੱਟੀਆਂ ਹੋਈਆਂ। ਹਾਲਾਂਕਿ ਇਹ ਜਿਹੜਾ ਪੂਰਾ ਇਸ ਦਾ ਪ੍ਰਬੰਧ ਕਰਨਾ ਹੁੰਦਾ ਤਾਂ ਆ ਬਾਥਰੂਮ ਉਹ ਹੋਏ ਹੋਏ ਨੇ। ਪਾਣੀ ਚੈੱਕ ਕਰਨਾ, ਪਾਣੀ ਜ਼ਰੂਰ ਆ ਰਿਹਾ, ਪਰ ਇੱਥੇ ਪਾਈਪਾਂ ਪੂਪਾਂ ਸਾਰੀਆਂ ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਬਾਥਰੂਮ ਨੇ। ਹਾਲਾਂਕਿ ਜਿਹੜਾ ਲੇਡੀਜ਼ ਬਾਥਰੂਮ ਆ ਨਾਲ ਆ, ਆਹ ਬਾਥਰੂਮ ਨੇ ਜਿਹੜੇ ਇਹ ਅਨਾਜ ਮੰਡੀ ਖਰੜ ਦੇ ਨੇ।